ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਟੇ ਦੀਆਂ ਸੇਵੀਆਂ, ਜਿਹੜੀਆਂ ਕਿ ਕਲਰਫੁੱਲ। ਤੇ ਇਹਨੂੰ ਲੈ ਲਿਆ ਸੀ ਅਸੀਂ ਆਟਾ 2 ਕਿਲੋ। ਹੁਣ ਅਸੀਂ ਇਹਨੂੰ ਗੁੰਨ ਲਾਂਗੇ। ਆਟਾ ਇੱਦਾਂ ਦਾ ਗੁੰਨਣਾ ਚਾਹੀਦਾ, ਗੁੰਨਾਂਗੇ ਜਿਵੇਂ ਕਿ ਜ਼ਿਆਦਾ ਪਤਲਾ ਨਾ ਹੋਵੇ, ਹਾਰਡ ਥੋੜ੍ਹਾ ਹੋ ਸਕਦਾ, ਪਤਲਾ ਨਾ ਹੋਵੇ। ਪਤਲਾ ਹੋਊਗਾ ਤੇ ਫਿਰ ਸਾਡੀਆਂ ਸੇਵੀਆਂ ਜਿਹੜੀਆਂ ਉਹ ਟੁੱਟ ਜਾਣਗੀਆਂ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਆਟੇ ਨੂੰ ਹਾਰਡ ਹੀ ਰੱਖਾਂਗੇ ਅਤੇ ਆਟਾ ਬਹੁਤਾ ਜ਼ਿਆਦਾ ਵੀ ਜਿਵੇਂ ਰੋਟੀ ਬਣਾਉਣੀ ਉਵੇਂ ਦਾ ਆਟਾ ਗੁੰਨਣ ਦੀ ਕੋਈ ਲੋੜ ਨਹੀਂ, ਥੋੜ੍ਹਾ ਜਿਹਾ ਨੋਰਮਲ ਜਿਹਾ ਗੁੰਨ ਕੇ ਤੁਸੀਂ ਰੱਖ ਸਕਦੇ ਹੋ। ਅਤੇ ਫਿਰ ਦੋ ਲਏ ਸੀ ਪੇੜੇ, ਉਹਨਾਂ 'ਚ ਪਾਇਆ ਗ੍ਰੀਨ ਕਲਰ ਅਤੇ ਯੈਲੋ ਕਲਰ। ਕਲਰਫੁੱਲ ਬਣਾਵਾਂਗੇ, ਪਰ ਗ੍ਰੀਨ ਵਿੱਚ ਯੈਲੋ ਮਿਕਸ ਹੋ ਗਿਆ ਸੀ। ਚਲੋ ਕੋਈ ਨਹੀਂ, ਫਿਰ ਵੀ ਆਪਾਂ ਇਹਨਾਂ ਨੂੰ ਬਣਾਵਾਂਗੇ। ਅਤੇ ਇਹ ਦੇਖੋ ਜੀ, ਤਿਆਰ ਹੋ ਗਏ। ਹੁਣ ਆਪਾਂ ਪਾਵਾਂਗੇ ਮਸ਼ੀਨ ਦੇ ਵਿੱਚ ਅਤੇ ਜਲਦੀ ਜਲਦੀ ਪੇੜੇ। ਅਤੇ ਇਹ ਜਿਹੜੀਆਂ ਸੇਵੀਆਂ, ਇਹਨਾਂ ਨੂੰ ਇੱਕ ਅਸੀਂ ਸਟੈਂਡ ਲਿਆ ਸੀ, ਉਹਦੇ ਉੱਪਰ ਪਾਤੀਆਂ ਸੀ। ਹੋਰ ਸਾਡੇ ਕੋਲ ਕੋਈ ਚੀਜ਼ ਨਹੀਂ ਸੀ ਹੈਗੀ, ਉੱਥੇ ਨਹੀਂ ਸੀ ਪਾਈਆਂ। ਫਿਰ ਆਪਾਂ ਇੱਕ ਕੱਪੜਿਆਂ ਵਾਲਾ ਸਟੈਂਡ ਲੈ ਕੇ ਸਾਫ਼ ਕਰਕੇ ਸਾਰੀਆਂ ਉਹਦੇ 'ਤੇ ਪਾਤੀਆਂ, ਤਾਂ ਕਿ ਜਿਹੜੀਆਂ ਸਾਡੀਆਂ ਆਰਾਮ ਨਾਲ ਸੁੱਕ ਜਾਣਗੀਆਂ। ਫਿਰ 2 ਤੋਂ 3 ਦਿਨ ਵਿੱਚ ਆਰਾਮ ਨਾਲ ਹੀ ਸੁੱਕ ਜਾਂਦੀਆਂ। ਤੁਸੀਂ ਪੱਖਾ ਵਗੈਰਾ ਚਲਾ ਕੇ ਸੁਕਾ ਸਕਦੇ ਹੋ, ਪਰ ਆਪਾਂ ਇੱਦਾਂ ਹੀ ਪਾਤੀਆਂ ਸੀ। ਸਾਡੀਆਂ ਇਹ ਵਿੱਚੋਂ ਕੁਛ ਟੁੱਟਦੀਆਂ ਸੀ, ਤਾਂ ਕਿ ਜਿਹਦੀ ਸੇਵੀਆਂ ਦੀ ਜਿਹੜੀ ਜਾਲੀ ਸੀ ਉਹ ਪਤਲੀ ਸੀ, ਇਸ ਲਈ ਇਹ ਟੁੱਟਦੀਆਂ ਸੀ ਵਿੱਚੋਂ। ਥੋੜ੍ਹਾ ਥੋੜ੍ਹਾ ਆਟਾ ਲਗਾ ਕੇ ਹੱਥ ਨੂੰ, ਫਿਰ ਅਸੀਂ ਜਦੋਂ ਇਹ ਲੰਬੀਆਂ ਬਣ ਜਾਂਦੀਆਂ ਸੀ, ਫਿਰ ਅਸੀਂ ਇਹਨਾਂ ਨੂੰ ਕੱਟ ਕੇ ਫਿਰ ਸਟੈਂਡ 'ਤੇ ਪਾ ਦਿੰਦੇ ਸੀ। ਅਤੇ ਇਹ ਦੇਖੋ, ਸੇਵੀਆਂ ਇਸ ਤਰ੍ਹਾਂ ਕਰਕੇ ਸਾਡੀਆਂ ਸਾਰੀਆਂ ਬਣ ਕੇ ਜਿਹੜੀਆਂ ਤਿਆਰ ਹੋ ਗਈਆਂ ਸੀ। ਫਿਰ ਇਹਨਾਂ ਨੂੰ ਅਸੀਂ ਦੋ ਤੋਂ ਤਿੰਨ ਧੁੱਪਾਂ ਲਗਾਈਆਂ ਸੀ ਅਤੇ ਇਹਦੇ ਨਾਲ ਫਿਰ ਇਹਨਾਂ ਨੂੰ ਰੋਸਟ ਕਰਕੇ ਆਪਾਂ ਰੱਖ ਲਾਂਗੇ ਅਤੇ ਜਦੋਂ ਸਾਡਾ ਦਿਲ ਕਰੂਗਾ ਆਪਾਂ ਕੱਢ ਕੇ ਇਹਨਾਂ ਨੂੰ ਬਣਾ ਸਕਦੇ ਹਾਂ। ਤਾਂ ਕਿ ਜੇ ਅਸੀਂ ਕੱਚੀਆਂ ਰੱਖਦੇ ਹਾਂ ਤਾਂ ਫਿਰ ਇਹਨਾਂ ਨੂੰ ਮੌਸਮ ਖਰਾਬ ਹੋਣ ਕਰਕੇ ਫਿਰ ਇਹ ਖਰਾਬ ਵੀ ਹੋ ਸਕਦੀਆਂ, ਜਿਵੇਂ ਕਿ ਅੱਜ ਕੱਲ੍ਹ ਬਰਸਾਤਾਂ ਨੇ। ਅਤੇ ਇਹ ਦੇਖੋ, ਸਾਰੀਆਂ ਸੇਵੀਆਂ ਸਾਡੀਆਂ ਲਗਭਗ ਤਿਆਰ ਹੋ ਗਈਆਂ ਸੀ। ਹੁਣ ਇਹਨਾਂ ਨੂੰ ਅਸੀਂ ਸੁੱਕਣੇ ਪਾ ਦਾਂਗੇ। ਜਦੋਂ ਸੁੱਕ ਜਾਣਗੀਆਂ, ਫਿਰ ਇਹਨਾਂ ਨੂੰ ਉਤਾਰ ਕੇ ਅਸੀਂ ਅਤੇ ਉਵੇਂ ਜਿਵੇਂ ਮੈਂ ਕਿਹਾ ਹੈ ਵੀ ਉਵੇਂ ਆਪਾਂ ਰੋਸਟ ਕਰ ਲਾਂਗੇ। ਰੋਸਟ ਕਰਕੇ ਰੱਖਣ ਦੇ ਨਾਲ ਅਤੇ ਜਦੋਂ ਵੀ ਫਟਾਫਟ ਤੁਹਾਡਾ ਦਿਲ ਕਰੇ ਤੁਸੀਂ ਕੱਢੋ ਅਤੇ ਦੁੱਧ ਪਾਓ। ਦੁੱਧ ਪਾਉਣਾ, ਦੁੱਧ 'ਚ ਬਣਾ ਸਕਦੇ, ਵੈਸੇ ਤੁਸੀਂ ਬਣਾਉਣੀਆਂ ਵੈਸੇ ਵੀ ਬਣਾ ਸਕਦੇ ਹੋ। ਅਤੇ ਕਈ ਤਾਂ ਇੱਦਾਂ ਬਣਾ ਲੈਂਦੇ, ਉਬਾਲ ਕੇ ਸਿੱਧਾ ਵਿੱਚ ਘਿਓ ਅਤੇ ਖੰਡ ਪਾ ਲੈਂਦੇ, ਪਰ ਆਪਾਂ ਇਹਨਾਂ ਨੂੰ ਦੁੱਧ 'ਚ ਬਣਾਇਆ ਸੀ, ਦੁੱਧ 'ਚ ਬਹੁਤ ਸਵਾਦ ਲੱਗਦੀਆਂ। ਅਤੇ ਇਹ ਵੇਖੋ ਜੀ, ਹੁਣ ਇਹਨਾਂ ਨੂੰ ਅਸੀਂ ਜਦੋਂ ਸੁੱਕ ਗਈਆਂ ਸੀ ਦੋ ਤਿੰਨ ਧੁੱਪਾਂ ਦੇ ਨਾਲ, ਹੁਣ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਨੂੰ ਰੋਸਟ ਕਰਕੇ ਰੱਖ ਲਾਂਗੇ ਅਤੇ ਫਿਰ ਬਣਾਵਾਂਗੇ। ਇਹ ਦੇਖੋ, ਜ਼ਿਆਦਾ ਲੰਬੀਆਂ ਸੀ, ਫਿਰ ਆਪਾਂ ਥੋੜ੍ਹੀਆਂ ਹੱਥ ਦੇ ਨਾਲ ਤੋੜ ਲਈਆਂ ਸੀ। ਹੱਥ ਦੇ ਨਾਲ ਤੋੜ ਕੇ ਫਿਰ ਇਹਨਾਂ ਨੂੰ ਇੱਕ ਕੜਾਹੀ ਦੇ ਵਿੱਚ ਗਰਮ ਕਰਕੇ, ਕੜਾਹੀ ਗਰਮ ਕਰਕੇ ਫਿਰ ਥੋੜ੍ਹੀਆਂ ਥੋੜ੍ਹੀਆਂ ਪਾ ਕੇ ਆਪਾਂ ਸੇਕ ਲਿਆ ਸੀ ਇਹਨਾਂ ਨੂੰ, ਤਾਂ ਕਿ ਜਿਹੜੀਆਂ ਸਾਡੀਆਂ ਜਿਹੜੇ ਬਚੇ ਹੋਣਗੀਆਂ, ਬਚਣਗੀਆਂ, ਉਹ ਵੀ ਆਰਾਮ ਨਾਲ ਅਸੀਂ ਵਰਤ ਸਕਦੇ। ਜੇਕਰ ਨਾ ਅਸੀਂ ਇਹਨਾਂ ਨੂੰ ਰੋਸਟ ਕਰਕੇ ਰੱਖਿਆ, ਫਿਰ ਇਹ ਜਿਵੇਂ ਬਰਸਾਤਾਂ ਦੇ ਵਿੱਚ ਖਰਾਬ ਵੀ ਹੋ ਸਕਦੀਆਂ, ਸੁੰਡੀ ਵਗੈਰਾ ਵੀ ਪੈ ਸਕਦੀ ਹੈ। ਇਸ ਕਰਕੇ ਇਹਨਾਂ ਨੂੰ ਆਪਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਰੋਸਟ ਕਰ ਲਿਆ ਸੀ। ਫਿਰ ਉਹਦੇ ਵਿੱਚ ਹੀ ਪਾ ਕੇ ਇੱਕ ਏਅਰ ਟਾਈਟ ਡੱਬੇ ਦੇ ਵਿੱਚ ਪਾ ਲਾਂਗੇ। ਥੋੜ੍ਹਾ ਜਿਹਾ ਪਾਇਆ ਸੀ ਘਿਓ ਅਤੇ ਹੁਣ ਪਾਵਾਂਗੇ ਇਹਦੇ ਵਿੱਚ ਸੇਵੀਆਂ, ਉੱਪਰ ਤੋਂ ਪਾ ਦਾਂਗੇ ਦੁੱਧ ਅਤੇ ਖੰਡ। ਅਤੇ ਜਿਵੇਂ ਤੁਹਾਨੂੰ ਪਸੰਦ ਹੈ, ਜੇ ਤੁਸੀਂ ਉਬਾਲ ਕੇ ਖੰਡ ਘਿਓ ਇਕੱਲਾ ਪਾ ਕੇ ਖਾਣਾ ਚਾਹੁੰਦੇ ਹੋ, ਉਵੇਂ ਖਾ ਸਕਦੇ ਹੋ। ਅਸੀਂ ਦੁੱਧ 'ਚ ਬਣਾਈਆਂ ਸੀ ਕਿਉਂਕਿ ਦੁੱਧ ਵਿੱਚ ਬੱਚਿਆਂ ਨੂੰ ਪਸੰਦ ਸੀ। ਅਸੀਂ ਦੁੱਧ, ਇਹ ਦੇਖੋ ਕਲਰਫੁੱਲ ਕਿੰਨੀਆਂ ਸੋਹਣੀਆਂ ਸੇਵੀਆਂ ਸਾਡੀਆਂ ਬਣ ਗਈਆਂ। ਅਤੇ ਇਹਨਾਂ ਨੂੰ ਤੁਸੀਂ ਜਦੋਂ ਵੀ ਤੁਹਾਡਾ ਦਿਲ ਕਰੇ, ਸਵੇਰੇ ਸ਼ਾਮੀ ਜਦੋਂ ਤੁਹਾਡਾ ਦਿਲ ਕਰੇ, ਤੁਸੀਂ ਖਾ ਸਕਦੇ ਹੋ, ਕਿਉਂਕਿ ਸਾਉਣ ਦੇ ਮਹੀਨੇ ਦੇ ਵਿੱਚ ਹਰ ਘਰ ਦੇ ਵਿੱਚ ਇਹ ਸਾਰਿਆਂ ਦੀ ਪਸੰਦ ਹੈ ਅਤੇ ਸਭ ਦੇ ਘਰ ਵਿੱਚ ਬਣਦੀਆਂ। ਅਤੇ ਇਹ ਸੇਵੀਆਂ ਸਾਡੀਆਂ ਹੋ ਗਈਆਂ ਰੋਸਟ। ਹੁਣ ਅਸੀਂ ਨਮਕੀਨ ਬਣਾਉਣੀ ਹੈ, ਤੁਸੀਂ ਨਮਕੀਨ ਵੀ ਬਣਾ ਸਕਦੇ ਹੋ। ਅਤੇ ਇਹ ਪਾਇਆ ਸੀ ਦੁੱਧ ਇੱਕ ਗਲਾਸ ਦੇ ਲਗਭਗ। ਫਿਰ ਪਾ ਦਾਂਗੇ ਉੱਪਰ ਤੋਂ ਖੰਡ, ਦੋ ਤੋਂ ਤਿੰਨ ਉਬਾਲੇ ਆਉਣ ਤੱਕ। ਜੇਕਰ ਤੁਹਾਡੇ ਕੋਲ ਦੁੱਧ ਖੁੱਲ੍ਹਾ, ਤੁਸੀਂ ਖੁੱਲ੍ਹਾ ਪਾ ਸਕਦੇ ਹੋ। ਜੇ ਤੁਸੀਂ ਥੋੜ੍ਹਾ ਹੈ ਤਾਂ ਥੋੜ੍ਹਾ ਜਿਹਾ ਵਿੱਚ ਪਾਣੀ ਵੀ ਤੁਸੀਂ ਐਡ ਕਰ ਸਕਦੇ ਹੋ। ਅਤੇ ਇਹ ਦੇਖੋ, ਦੋ ਤੋਂ ਤਿੰਨ ਉਬਾਲੇ ਆਉਣ ਦੇ ਨਾਲ ਫਿਰ ਇਹ ਜਿਹੜੀਆਂ ਸਾਡੀਆਂ ਸੇਵੀਆਂ ਉਹ ਤਿਆਰ ਹੋ ਜਾਣਗੀਆਂ। ਹੁਣ ਪਾਵਾਂਗੇ ਖੰਡ। ਮਿੱਠਾ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ, ਵੱਧ ਘੱਟ ਕਰ ਸਕਦੇ ਹੋ। ਜੇ ਤੁਸੀਂ ਗੁੜ ਦੇ ਸ਼ੌਕੀਨ ਹੋ ਤਾਂ ਗੁੜ ਵੀ ਪਾ ਸਕਦੇ ਹੋ, ਜੇ ਤੁਸੀਂ ਖੰਡ ਪਾਉਂਦੇ ਹੋ ਤਾਂ ਖੰਡ ਵੀ ਪਾ ਸਕਦੇ ਹੋ। ਅਤੇ ਇਹ ਵੇਖੋ, ਹੁਣ ਇਹਨਾਂ ਨੂੰ ਢੱਕਾਂਗੇ ਥੋੜ੍ਹੀ ਦੇਰ ਲਈ ਅਤੇ ਜਦੋਂ ਇਹ ਬਣ ਜਾਣਗੀਆਂ ਤਾਂ ਫਿਰ ਆਪਾਂ ਇਹਨਾਂ ਨੂੰ ਗਰਮਾ ਗਰਮ ਕਰਾਂਗੇ ਸਰਵ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਇਹ ਦੇਖੋ, ਬਿਲਕੁਲ ਕਰੀਮੀ ਕਰੀਮੀ ਟੈਕਸਚਰ ਆਇਆ ਇਹਦਾ ਅਤੇ ਸਵਾਦ ਬਹੁਤ ਸੀਗਾ। ਦੁੱਧ ਜਿਹੜਾ ਸੀਗਾ ਉਹ ਸਾਡਾ ਵਿੱਚ ਹੀ ਸਾਰਾ ਮਿਕਸ ਹੋ ਗਿਆ ਸੀ ਅਤੇ ਬਿਲਕੁਲ ਕਸਟਰਡ ਵਰਗਾ ਇਹਦਾ ਫਲੇਵਰ ਆ ਰਿਹਾ ਸੀ। ਇਹ ਦੇਖੋ ਜੀ, ਕਿੰਨਾ ਸੋਹਣਾ ਕਰੀਮੀ ਕਰੀਮੀ ਦਾ ਟੈਕਸਚਰ ਆਇਆ। ਅਤੇ ਤੁਸੀਂ ਨਮਕੀਨ ਬਣਾਉਣੀ ਆ ਤਾਂ ਨਮਕੀਨ ਵੀ ਬਣਾ ਸਕਦੇ ਹੋ, ਉਬਾਲ ਕੇ ਸਬਜ਼ੀਆਂ ਵਗੈਰਾ ਪਾ ਕੇ। ਜੇਕਰ ਵੀਡੀਓ ਚੰਗੀ ਲੱਗੀ, ਬਾਏ ਬਾਏ।